ਜਿਵੇਂ ਤੁਹਾਨੂੰ ਇਹ ਗੱਲ ਕਹਾਂ ਵੀ ਕਰੋਨਾ ਇੱਕ ਵਾਰ ਫਿਰ ਆ ਗਿਆ ਤੁਸੀਂ ਇਹ ਗੱਲ ਕਹੋਗੇ ਕਿ ਨਾ ਬਿਲਕੁਲ ਨਹੀਂ ਆਇਆ ਗੁੰਮਰਾਹ ਕੀਤਾ ਜਾ ਰਿਹਾ ਝੂਠ ਬੋਲੇ ਜਾ ਰਿਹਾ ਡਰਾਇਆ ਜਾ ਰਿਹਾ ਸਰਕਾਰਾਂ ਦੇ ਵੱਲੋਂ ਬਹੁਤ ਕੁਝ ਕੀਤਾ ਗਿਆ ਤੇ ਇੱਕ ਵਾਰੀ ਫਿਰ ਕੀਤਾ ਜਾ ਸਕਦਾ ਹੈ ਸ਼ਾਇਦ ਤੁਸੀਂ ਇਹ ਗੱਲ ਕਹੋ ਕਿ ਬਿਹਾਰ ਦੀਆਂ ਚੋੜਾ ਸਿਰ ਦੇ ਉੱਤੇ ਆ ਇਸ ਕਰਕੇ ਕਰੋਨਾ ਨਾਮ ਦਾ ਸੱਪ ਇੱਕ ਵਾਰ ਫਿਰ ਬਾਹਰ ਨਿਕਲ ਕੇ ਆਉਣਾ ਠਹਿ ਸਭ ਦੀ ਆਪਣੀ ਮਰਜ਼ੀ ਆ ਮੰਨਣਾ ਜਾਂ ਨਾ ਮੰਨਣਾ ਤੁਹਾਡੀ ਇੱਛਾ ਪਰ ਮੈਂ ਤੁਹਾਨੂੰ ਇਸ ਰਿਪੋਰਟ ਦੇ ਆਧਾਰ ਦੇ ਉੱਤੇ ਦੱਸ ਰਿਹਾ ਕਿ ਭਾਰਤ ਦੇ ਵਿੱਚ ਕਰੋਨਾ ਦੇ ਕੇਸ ਆਉਣ ਲੱਗ ਪਏ ਹਨ ਏਸ਼ੀਆ ਦੇ ਕਈ ਦੇਸ਼ਾਂ ਦੇ ਵਿੱਚ ਕਰੋਨਾ ਨੇ ਇੱਕ ਵਾਰ ਫੇਰ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਆ థਾਈਲੈਂਡ ਦੇ ਵਿੱਚ ਵੱਡੀ ਗਿਣਤੀ ਵਿੱਚ ਕਰੋਨਾ ਦੇ ਮਰੀਜ਼ ਆ ਗਏ ਆ ਸਿੰਗਾਪੁਰ ਦੇ ਵਿੱਚ ਗਿਣਤੀ ਬਹੁਤ ਵੱਧ ਰਹੀ ਆ ਹਾਂਗਕਾਂਗ ਦੇ ਵਿੱਚ ਵੱਧ ਰਹੀ ਆ ਚੀਨ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਤੇ ਭਾਰਤ ਦੇ ਵਿੱਚ ਲਗਭਗ 257 ਇਸ ਵੇਲੇ ਮਰੀਜ਼ ਕਰੋਨਾ ਪੀੜਤਾ ਤੇ 2 ਲੋਕਾਂ ਦੀ ਮੌਤ ਹੋਈ ਆ ਲੰਘੇ 24 ਘੰਟਿਆਂ ਦੇ ਵਿੱਚ ਮੁੰਬਈ ਦੇ ਵਿੱਚੋਂ ਇਹ ਖਬਰ ਆਈ ਆ ਮੁੰਬਈ ਦੇ ਇੱਕ ਹਸਪਤਾਲ ਦੇ ਵਿੱਚੋਂ ਖਬਰ ਬਹੁਤ ਵੱਡੇ ਪੱਧਰ ਦੇ ਉੱਤੇ ਬਣੀ ਕਿ ਭਾਈ ਭਾਰਤ ਦੇ ਵਿੱਚ ਮੌਤਾਂ ਦਾ ਸਿਲਸਲਾ ਸ਼ੁਰੂ ਹੋ ਗਿਆ ਮੈਂ ਤੁਹਾਨੂੰ ਡਰਾਉਣ ਦੇ ਵਾਸਤੇ ਨਹੀਂ ਆਇਆ ਇੱਕ ਤੱਗਲ ਬੜੀ ਸਾਫ਼ ਆ ਡਰਾਉਣਾ ਨਹੀਂ ਗੁੰਮਰਾਹ ਨਹੀਂ ਕਰਨਾ ਸਿਰਫ ਦੱਸਣਾ ਕਿ ਆਹ ਕੁਝ ਹੋ ਰਿਹਾ ਹੈ ਬਾਕੀ ਤੁਹਾਡੀ ਇੱਛਾ ਉਹਦੇ ਉੱਤੇ ਅਮਲ ਕਰਨਾ ਜਾਂ ਨਾ ਕਰਨਾ ਪਰ ਮੁੰਬਈ ਦੇ ਕੇੀਐਮ ਹਸਪਤਾਲ ਦੇ ਵਿੱਚ ਲੰਘੇ ਕੱਲ 2 ਮੌਤਾਂ ਹੋਈਆਂ ਉਹਦੇ ਬਾਰੇ ਗੱਲ ਇਹ ਸਾਹਮਣੇ ਆ ਗਈ ਜੀ ਕਿ ਕੋਰੋਨਾ ਦੇ ਕਰਕੇ 2 ਬੰਦਿਆਂ ਦੀ ਮੌਤ ਹੋ ਗਈ ਬਾਦ ਵਿੱਚ ਡਾਕਟਰਾਂ ਨੇ ਗੱਲ ਕਹੀ ਆ ਕਿ ਇੱਕ ਦੀ ਮੌਤ ਕਿਡਨੀ ਦੇ ਵਿੱਚ ਸਮੱਸਿਆ ਕਰਕੇ ਹੋਈ ਆ ਇੱਕ ਦੀ ਮੌਤ ਕੈਂਸਰ ਦੇ ਕਰਕੇ ਹੋਈ ਆ ਚਲੋ ਭਾਰਤ ਦੇ ਵਿੱਚ ਕਿਸੇ ਦੀ ਮੌਤ ਨਾ ਹੋਵੇ ਅਸੀਂ ਇਸ ਗੱਲ ਦੀ ਕਾਮਨਾ ਕਰਦੇ ਆ ਦੁਨੀਆ ਦੇ ਵਿੱਚ ਕਿਤੇ ਵੀ ਕਰੋਨਾ ਨਾ ਫੈਲੇ ਅਸੀਂ ਇਸ ਗੱਲ ਦੀ ਕਾਮਨਾ ਕਰਦੇ ਆ ਵੱਡੀ ਗਿਣਤੀ ਦੇ ਵਿੱਚ ਲੋਕ ਜਿਨ੍ਹਾਂ ਨੇ ਆਪਣੇ ਗੁਆਏ ਹਨ ਪਿਛਲੀਆਂ ਤਿੰਨ ਲਹਿਰਾਂ ਦੇ ਵਿੱਚ ਭਾਰਤ ਦੇ ਅੰਦਰ ਤੇ ਉਹਨਾਂ ਲੋਕਾਂ ਦੀ ਪੀੜ ਹਾਲੇ ਤੱਕ ਭੁੱਲੀ ਨਹੀਂ ਮੇਰੇ ਕੱਲ ਹੀ ਇੱਕ ਸਾਥੀ ਨੇ ਮੈਨੂੰ ਦੱਸਿਆ ਕਿਦਾ ਬਾਈ ਜੀ ਉਸ ਵੇਲੇ ਦਾ ਕਰਜ਼ਾ ਚੜਿਆ ਸਾਡੇ ਸਿਰ ਦੇ ਉੱਤੇ ਹਾਲੇ ਤੱਕ ਲੱਥਿਆ ਨਹੀਂ ਕਿਉਂਕਿ ਹਸਪਤਾਲ ਦੇ ਵਿੱਚ 2.5 ਲੱਖ ਰੁਪਏ ਦਾ ਬਿੱਲ ਮੇਰਾ ਬਣਿਆ ਸੀ ਤੇ ਸਾਡੇ ਇੱਕ ਪਰਿਵਾਰਕ ਮੈਂਬਰ ਦਾ ਬਿੱਲ ਹੈ ਜਿਹੜਾ ਉਹ 2 ਲੱਖ ਦੇ ਕਰੀਬ 1.80 ਹਜ਼ਾਰ ਦੇ ਕਰੀਬ ਬਣਿਆ ਸੀ ਮਤਲਬ ਬੰਦੇ ਜਾਣ ਤਾਂ ਜਾਣ ਕਿੱਥੇ ਕਿਸੇ ਨੇ ਦੁੱਖੀ ਦੀ ਮਦਦ ਨਹੀਂ ਕੀਤੀ ਬਸ ਕੰਨਾਂ ਦੇ ਕੋਲਿਆਂ ਦੇ ਉੱਤੇ ਘਰਾਂ ਦੇ ਕੋਲਿਆਂ ਦੇ ਉੱਤੇ ਸਿਹਤ ਵਿਭਾਗ ਇੱਕ ਚਿੱਟ ਲਾ ਜਾਂਦਾ ਸੀ ਪਰਚਾ ਲਾ ਜਾਂਦਾ ਸੀ ਕਿ ਭਾਈ ਇਹ ਕੋਰੋਨਾ ਪੀੜਤਾ ਹੈ ਇਹ ਆਈਸੋਲੇਸ਼ਨ ਦੇ ਵਿੱਚ ਹੈ ਇਹਦੇ ਨਾਲ ਸੰਪਰਕ ਨਾ ਕੀਤਾ ਜਾਵੇ ਤੇ ਸਮਾਜਿਕ ਤੌਰ ਦੇ ਉੱਤੇ ਵੀ ਲੋਕ ਤੋੜੇ ਗਏ ਅਸੀਂ ਪੰਜਾਬ ਦੇ ਬੜੇ ਹੀਰੇ ਗੁਆਏ ਆ ਦੁਨੀਆ ਦੇ ਵਿੱਚ ਬੜੇ ਹੀਰੇ ਪਿਛਲੀ ਵਾਰ ਕਰੋਨਾ ਲਹਿਰ ਦੇ ਵਿੱਚ ਗਵਾਏ ਆ ਖੈਰ ਮੈਂ ਵਰਤਮਾਨ ਜਾਣਕਾਰੀ ਦੇ ਦਿਆਂ ਵੀ ਇਸ ਵੇਲੇ ਬਣੀ ਕੀ ਜਾਂਦਾ ਸਿੰਗਾਪੁਰ ਦੇ ਵਿੱਚ 1 ਮਈ ਤੋਂ ਲੈ ਕੇ 19 ਮਈ ਤੱਕ ਦਾ ਵੇਰਵਾ ਸਾਹਮਣੇ ਆਇਆ 3000 ਮਰੀਜ਼ 1 ਮਈ ਤੋਂ ਲੈ ਕੇ 19 ਮਈ ਤੱਕ ਸਿੰਗਾਪੁਰ ਦੇ ਵਿੱਚ ਨਵੇਂ ਸਾਹਮਣੇ ਆਇਆ 3000 ਬੀਮਰੀਜ਼ ਕਰੋਨਾ ਪੀੜਤ ਤੇ ਇੱਥੇ ਮਾਮਲਿਆਂ ਦੇ ਵਿੱਚ 28% ਦਾ ਵਾਧਾ ਹੋ ਗਿਆ ਹਾਂਗਕਾਂਗ ਦੀ ਗੱਲ ਕਰੀਏ ਤਾਂ ਜਨਵਰੀ ਤੋਂ ਲੈ ਕੇ ਹੁਣ ਤੱਕ 81 ਮਾਮਲੇ ਸਾਹਮਣੇ ਆਏ ਆ ਇਹਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਤੇਰੀ ਮੌਤ ਹੋ ਚੁੱਕੀ ਹੈ ਚੀਨ ਤੇ థਾਈਲੈਂਡ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਤੇ ਸਿਹਤ ਵਿਭਾਗ ਦੇ ਮਹਾਰਾ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਨਵਾਂ ਵੇਰੀਐਂਟ ਹੈ ਇਹਨੂੰ ਕਹਿੰਦੇ ਜੇ ਐਨ 1 ਜੇ ਐਨ 1 ਵੇਰੀਐਂਟ ਹੈ ਇਹ ਵੇਰੀਐਂਟ ਹੈ ਜਿਹੜਾ ਉਹ ਲੋਕਾਂ ਦੇ ਉੱਤੇ ਉਹਨਾਂ ਤੇ ਅਸਰ ਕਰੂਗਾ ਜਾਂ ਕਰ ਰਿਹਾ ਹੈ ਜਿਨ੍ਹਾਂ ਦੀ ਉਮਰ 50 ਤੋਂ ਉੱਤੇ ਹੈ ਯਾਨੀ ਕਿ ਉਹ ਬਜ਼ੁਰਗ ਅਵਸਥਾ ਦੇ ਵੱਲ ਵਧ ਰਹੇ ਆ ਜਾਂ ਤਾਂ ਜਿਨ੍ਹਾਂ ਨੇ ਬੀਤੇ ਦੇ ਵਿੱਚ ਵੈਕਸੀਨ ਲਵਾਈ ਨਹੀਂ ਤੇ ਜਾਂ ਜਿਨ੍ਹਾਂ ਦੀ ਇਮਿਊਨਿਟੀ ਬਹੁਤ ਕਮਜ਼ੋਰ ਆ ਇਹ ਵੇਰੀਐਂਟ ਆ ਜਿਹੜਾ JN1 ਉਹਨਾਂ ਦੇ ਉੱਤੇ ਅਸਰ ਕਰ ਰਿਹਾ ਇਹ ਚਲੋ ਡਾਕਟਰੀ ਲਿਹਾਜ਼ ਦੇ ਨਾਲ ਗੱਲਾਂ ਬਹੁਤ ਗਿਆ ਉਹਨਾਂ ਨੂੰ ਪਤਾ ਵੀ JN1 ਕਿਉਂ ਨਾਂ ਰੱਖਿਆ ਜਾਂ ਹੋਰ ਵੱਖ-ਵੱਖ ਨਾਂ ਕਿਉਂ ਰੱਖੇ ਜਾਂਦੇ ਆ ਪਰ ਇਹ ਕੋਰੋਨਾ ਮਹਾਮਾਰੀ ਇੱਕ ਵਾਰ ਫੇਰ ਆ ਰਹੀ ਹੈ ਇਹ ਭਾਰਤ ਦੇ ਵੱਲ ਨਹੀਂ ਆਊਗੀ ਜਾਂ ਆ ਕੇ ਮੁੜ ਜਾਊਗੀ ਜਾਂ ਖਤਰਨਾਕ ਹੋਊਗੀ ਜਾਂ ਮਾੜੀ-ਮੋਟੀ ਸਾਬਤ ਹੋਊਗੀ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਪਰ ਹਾਂ ਇਨੀ ਗੱਲ ਜ਼ਰੂਰ ਪਤਾ ਲੱਗੀ ਆ ਕਿ ਇਸ ਵੇਲੇ ਭਾਰਤ ਦੇ ਵਿੱਚ ਕੇਸਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਦੇ ਭਾਰਤ ਦੇ ਸਿਹਤ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਡਰਨ ਦੀ ਹਾਲੇ ਕੋਈ ਲੋੜ ਨਹੀਂ ਪਰ ਚੁੱਕੰਨੇ ਰਹਿਣ ਦੀ ਲੋੜ ਆ ਚੀਨ ਤੇ థਾਈਲੈਂਡ ਦੇ ਵਿੱਚ ਇਸ ਵੇਲੇ ਅਲਰਟ ਜਾਰੀ ਕੀਤਾ ਗਿਆ ਕਿ ਭਾਈ ਆਪਾਂ ਕਰੋਨਾ ਤੋਂ ਬਚਣ ਦੇ ਲਈ ਉਪਾਅ ਕਰਨੇ ਆ ਮੇਰੀ ਬੇਨਤੀ ਪੰਜਾਬਗਾਂ ਨੂੰ ਦੇਸ਼ ਵਾਸੀਆਂ ਨੂੰ ਇਹ ਆ ਕਿ ਭਾਈ ਆਪਾਂ ਕਰੋਨਾ ਤੋਂ ਡਰਨਾ ਨਹੀਂ ਡਰਨਾ ਚਾਹੀਦਾ ਵੀ ਨਹੀਂ ਕਿਉਂਕਿ ਇਹਦੇ ਵਿੱਚ ਕਾਰਪੋਰੇਟ ਦੀਆਂ ਬਹੁਤ ਸਾਰੀਆਂ ਗੱਲਾਂ ਲੁਕੀਆਂ ਹੁੰਦੀਆਂ ਪਰ ਚੁੱਕੰਨੇ ਤਾਂ ਆਪਾਂ ਰਹਿ ਹੀ ਸਕਦੇ ਆ ਆਪਾਂ ਆਪਣੇ ਖਾਣ ਪੀਣ ਦੇ ਵਿੱਚ ਤਬਦੀਲੀਆਂ ਕਰ ਸਕਦੇ ਆ ਆਪਾਂ ਕਮਿਊਨਿਟੀ ਨੂੰ ਸਟਰੋਂਗ ਕਰਨੀਆਂ ਕੋਸ਼ਿਸ਼ਾਂ ਤਾਂ ਕਰ ਸਕਦੇ ਆ ਆ ਮੇਰੇ ਕੋਲੇ ਜਿਹੜਾ ਅੰਕੜਾ ਇਹ ਪਿਛਲੇ ਵਰਿਆਂ ਦਾ ਇਹ ਪਿਛਲੇ ਵਰਿਆਂ ਦਾ ਅੰਕੜਾ ਹੀ ਦੱਸਦਾ ਜੀ ਕਿ ਅਸੀਂ ਆਪਣੇ ਕਿੰਨੇ ਭੈਣਾ ਵੀਰ ਭਾਰਤ ਦੇ ਵਿੱਚ ਗੁਆਏ ਆ ਜਿਹੜੀਆਂ ਤਿੰਨ ਲਹਿਰਾਂ ਭਾਰਤ ਦੇ ਵਿੱਚ ਕਰੋਨਾ ਦੀਆਂ ਚੱਲੀਆਂ ਸੀ ਬੀਤੇ ਵੇਲੇ ਦੇ ਵਿੱਚ ਉਹਦੇ ਵਿੱਚ 5 ਲੱਖ ਤੋਂ ਵੱਧ ਭਾਰਤੀਆਂ ਦੀ ਮੌਤ ਹੋਈ ਸੀ 5 ਲੱਖ ਤੋਂ ਵੱਧ ਇਹ ਮੈਂ ਨਹੀਂ ਕਹਿੰਦਾ ਇਹ ਭਾਰਤ ਦੇ ਸਿਹਤ ਤੇ ਕਲਿਆਣ ਵਿਭਾਗ ਦੇ ਵੱਲੋਂ ਪਰਿਵਾਰਕ ਕਲਿਆਣ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਇਹ ਜਿਹੜਾ ਪਹਿਲਾ ਮਾਮਲਾ ਜਿਹੜਾ ਪਹਿਲਾ ਕੇਸ ਸੀਗਾ ਪਿਛਲੀ ਵਾਰ 1 ਜਨਵਰੀ 2020 ਦੇ ਵਿੱਚ ਸਾਹਮਣੇ ਆਇਆ ਸੀ ਤੇ ਮਾਰਚ 2020 ਦੇ ਵਿੱਚ ਆਪਾਂ ਜਾਣਦੇ ਕਿ ਲੋਕਡਾਊਨ ਲੱਗ ਗਿਆ ਸੀ ਉਸ ਤੋਂ ਬਾਅਦ ਲੰਮਾ ਸਮਾਂ ਸਾਰਾ ਕੁਝ ਚੱਲਿਆ ਜਿਹੜੀ ਪਹਿਲੀ ਲਹਿਰ ਆ ਕਰੋਨਾ ਦੀ ਇਹ ਜਨਵਰੀ 2020 ਤੋਂ ਲੈ ਕੇ ਫਰਵਰੀ 2021 ਤੱਕ ਚੱਲੀ ਆ ਇਸ ਦੌਰਾਨ 1 ਕਰੋੜ ਤੇ 8 ਲੱਖ ਕਰੋਨਾ ਦੇ ਕੇਸ ਸਾਹਮਣੇ ਆਏ ਸੀ ਉਦੋਂ ਇਹਦੇ ਵਿੱਚ ਆਪਾਂ ਜਾਣਦੇ ਕਿ ਇੱਕ ਦਿਨ ਦੇ ਵਿੱਚ ਸਭ ਤੋਂ ਵੱਧ 98000 ਕੇਸਬ ਦੇ ਸਾਹਮਣੇ ਆਏ ਸੀ 17 ਸਤੰਬਰ 2020 ਨੂੰ ਦੇਖਣ ਨੂੰ ਮਿਲੇ ਸੀਗੇ ਜੀ 98000 ਕੇਸ ਇੱਕ ਦਿਨ ਦੇ ਵਿੱਚ ਇਸ ਲਹਿਰ ਦੇ ਵਿੱਚ ਪਹਿਲੀ ਲਹਿਰ ਦੇ ਵਿੱਚ 1 ਲੱਖ ਤੇ 55 ਹਜ਼ਾਰ ਦੇ ਕਰੀਬ ਲੋਕਾਂ ਦੀ ਮੌਤ ਹੋਈ ਸੀ ਭਾਰਤ ਦੇ ਵਿੱਚ ਜਿਹੜੀ ਦੂਜੀ ਲਹਿਰ ਆ ਕਰੋਨਾ ਦੀ ਇਹ ਮਾਰਚ 2021 ਤੋਂ ਲੈ ਕੇ ਮਈ 2021 ਤੱਕ ਚੱਲੀ ਇਹਦੇ ਵਿੱਚ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਮੌਤ ਹੋਈ ਇਹਦੇ ਵਿੱਚ ਡੈਲਟਾ ਵੇਰੀਐਂਟ ਆ ਜਿਹੜਾ ਇਹਨੇ ਬਹੁਤ ਨੁਕਸਾਨ ਕੀਤਾ ਕਰੋਨਾ ਦੇ ਡੈਲਟਾ ਵੇਰੀਐਂਟ ਨੇ ਤੇ ਤੀਜੀ ਲਹਿਰ ਵੀ ਖਤਰਨਾਕ ਸਾਬਤ ਹੋਈ ਮੈਨੂੰ ਇਸ ਗੱਲ ਦਾ ਪੂਰਾ ਪੂਰਾ ਯਕੀਨ ਆ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਕਰੋਨਾ ਵੈਕਸੀਨ ਲਵਾਈ ਗਈ ਆ ਪੰਜਾਬ ਨੇ ਦੋ ਲਵਾਈਆਂ ਵਿਦੇਸ਼ਾਂ ਦੇ ਵਿੱਚ ਲੋਕਾਂ ਨੇ ਬੂਸਟਰ ਡੋਜ਼ ਵੀ ਲਵਾਈ ਹੈ ਤਿੰਨ ਤਿੰਨ ਲਵਾਈਆਂ ਕਰੋਨਾ ਦੀ ਲਹਿਰ ਦੇ ਵਿੱਚ ਬਹੁਤ ਵਟਤ ਵੀ ਹੋਈ ਹੈ ਉਹ ਡਾਕਟਰਾਂ ਨੇ ਵੀ ਕੀਤੀ ਹੈ ਬੜੀਆਂ ਹੋਰ ਕੰਪਨੀਆਂ ਨੇ ਵੀ ਕੀਤੀ ਹੈ ਕਰੋਨਾ ਦੇ ਨਾਂ ਦੇ ਉੱਤੇ ਇਮਿਊਨਿਟੀ ਨੂੰ ਸਟਰੋਂਗ ਕਰਨ ਵਾਸਤੇ ਤੇ RAMDEV ਹੋਰਾਂ ਦੀ ਕੋਰੋਨਲ ਦਵਾਈ ਨੇ ਵੀ ਕੀਤੀ ਹੈ ਬੀਤੇ ਦੇ ਵਿੱਚ ਬੜਾ ਖੁਜ ਹੋਇਆ ਉਹਦੇ ਵਿੱਚ OTT ਪਲੇਟਫਾਰਮ ਦੇ ਉੱਤੇ ਵੀ ਆਪਾਂ ਨਿਰਪਰ ਹੋਏ ਉਹਦੇ ਵਿੱਚ ਬੜਿਆਂ ਨੇ ਚੰਦੀਆਂ ਵੀ ਚਲਾਈਆਂ ਤੇ ਬੜੇ ਲੋਕ ਜਿਹੜੇ ਕੱਖੂ ਹੌਲੇ ਵੀ ਹੋਏ ਆ ਪਰ ਕਰੋਨਾ ਦੀਆਂ ਦੋ ਭਾਰਤ ਦੇ ਵਿੱਚ ਆਪਾਂ ਜਾਣਦੇ ਕਿ ਦਵਾਈਆਂ ਜਿਹੜੀਆਂ ਮਕਬੂਲ ਹੋਈਆਂ ਸੀ ਉਹਦੇ ਉੱਤੇ ਆਪਾਂ ਜਾਣਦੇ ਕਿ ਸ਼ੱਕ ਨਵੇਂ ਪੈਦਾ ਹੋਏ ਸੀ ਆਪਾਂ ਜਾਣਦੇ ਕਿ ਸੀਰਮ ਇੰਸਟੀਚਿਊਟ ਦੇ ਬਾਰੇ ਤਾ ਆਪਾਂ ਜਾਣਦੇ ਆ ਜਿਹੜੀ ਵੈਕਸੀਨ ਤੁਸੀਂ ਜਾਂ ਮੈਂ ਲਵਾਈ ਆ ਉਹਦੇ ਬਾਰੇ ਵੀ ਇਹ ਖਬਰਾਂ ਆਗੀਆਂ ਸੀ ਕਿ ਹਾਂ ਇਹਦੇ ਸਾਈਡ ਇਫੈਕਟ ਤਾਂ ਹਨ ਕਿਉਂਕਿ ਇੰਗਲੈਂਡ ਦੀ ਅਦਾਲਤ ਦੇ ਵਿੱਚ ਸੰਬੰਧਤ ਕੰਪਨੀ ਦੇ ਵੱਲੋਂ ਮੰਨ ਲਿਆ ਗਿਆ ਸੀ ਕਿ ਜਿਹੜੇ ਅਸੀਂ ਲਵਾਈਆਂ ਡੋਜ਼ ਇਹਦੇ ਤਾਂ ਸਾਈਡ ਇਫੈਕਟ ਦੇਖਣ ਨੂੰ ਮਿਲਿਆ ਤੇ ਮਜਬੂਰੀ ਦੇ ਵਿੱਚ ਫਿਰ ਭਾਰਤ ਦੇ ਵਿੱਚ ਵੀ ਇਸ ਗੱਲ ਨੂੰ ਮੰਨਣਾ ਪਿਆ ਸੀ ਜਿਹੜੀ ਤੁਹਾਡੇ ਜਾਂ ਮੇਰੇ ਡੋਜ਼ ਲੱਗੀ ਆ ਉਸ ਤੋਂ ਬਾਅਦ ਸਿਹਤ ਮਾਰਾਂ ਦਾ ਇਹ ਕਹਿਣਾ ਵੀ ਸੰਭਵ ਆ ਕਿ ਜੇ ਐਨ 1 ਵੇਰੀਐਂਟ ਇਹਨਾਂ ਦੇ ਉੱਤੇ ਅਸਰ ਨਾ ਕਰੇ ਪਰ ਜੇਕਰ ਇਮਿਊਨਿਟੀ ਕਮਜ਼ੋਰ ਹੋਈ ਤਾਂ ਉਹਨਾਂ ਦੇ ਉੱਤੇ ਇਹ ਅਸਰ ਕਰ ਵੀ ਸਕਦਾ ਕਿ ਜੇਕਰ ਤੁਹਾਡੀ ਉਮਰ ਵੱਡੀ ਆ ਯਾਨੀ ਕਿ ਤੁਸੀਂ ਅਦਖੜ ਅਵਸਥਾ ਤੋਂ ਉੱਤੇ ਆ ਤੇ ਫਿਰ ਤੁਹਾਡੇ ਉੱਤੇ ਇਹ ਵੱਧ ਦਾ ਪ੍ਰਭਾਵ ਤਰੀਕ ਦੇ ਪ੍ਰਭਾਵੀ ਤਰੀਕੇ ਦੇ ਨਾਲ ਅਸਰ ਕਰ ਸਕਦਾ ਬਚਣਾ ਸਭ ਨੇ ਆਪਣੇ ਲਈ ਆ ਸੋਚਣਾ ਵਿਚਾਰਨਾ ਸਭ ਨੇ ਆਪਣੇ ਲਈ ਆ ਜੇਕਰ ਇਹ ਲੱਗੇ ਜੀ ਕਿ ਇਹ ਖਬਰ ਗਲਤ ਆ 에ਰਪੋਰਟਾਂ ਗਲਤ ਆ ਤੁਸੀਂ ਗੂਗਲ ਦੇ ਉੱਤੇ ਜਾ ਕੇ ਸਰਚ ਕਰ ਸਕਦੇ ਆ ਜਾਂ ਆਪਾਂ ਇਹ ਗੱਲ ਕਿਸਰ ਦੇ ਕੇ ਪਾਈ ਸਰਕਾਰਾਂ ਦੇ ਵੱਲੋਂ ਇਹ ਡਰਾਮੇਬਾਜ਼ੀ ਕੀਤੀ ਜਾਂਦੀ ਆ ਮਰਜ਼ੀ ਸਭ ਦੀ ਆਪੋ ਆਪਣੀ ਆ ਪਰ ਮੈਂ ਫਿਰ ਬੇਨਤੀ ਕਰਦਾ ਕਿ ਕੋਰੋਨਾ ਦੇ ਕੇਸ ਸਿਹਤ ਮਾਰਾ ਮੁਤਾਬਕ ਤੇ ਵੱਖ-ਵੱਖ ਦੇਸ਼ਾਂ ਦੀਆਂ ਸਰਕਾਰਾਂ ਦੇ ਮੁਤਾਬਕ ਇੱਕ ਵਾਰ ਭਾਰਤ ਸਮੇਤ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਫੇਰ ਵਧ ਰਹੇ ਆ ਜਹਾਜ਼ ਰੁਕਣ ਦੀ ਕੋਈ ਨੌਬਤ ਨਹੀਂ ਜਿਵੇਂ ਕਿ ਪਹਿਲਾਂ ਰੁਕੇ ਸੀ ਜ਼ਿੰਦਗੀ ਰੁਕਣ ਦੀ ਕੋਈ ਨੌਬਤ ਨਹੀਂ ਜਿਵੇਂ ਕਿ ਪਹਿਲਾਂ ਰੁਕੀ ਸੀ ਕਿਉਂਕਿ ਹਾਲੇ ਤੱਕ ਤਾਂ ਉਸ ਮਹਾਮਾਰੀ ਦੇ ਝੰਬੇ ਹੋਏ ਦੇਸ਼ ਨਿਕ ਪੈਰਾਂਸਰ ਹੋਏ ਤੇ ਆਮ ਲੋਕਾਂ ਨੇ ਕਿੱਥੇ ਪੈਰਾਂਸਰ ਹੋਣਾ ਜਦੋਂ ਜਹਾਜ਼ ਰੁਕ ਜਾਣ ਦੇਸ਼ ਦੀਆਂ ਸੜਕਾਂ ਰੁਕ ਜਾਣ ਦੇਸ਼ ਦੀਆਂ ਰੇਲਾਂ ਰੁਕ ਜਾਣ ਦੇਸ਼ ਦੇ ਸਮੁੰਦਰਾਂ ਦੇ ਵਿੱਚ ਚੱਲਣ ਵਾਲੀਆਂ ਚੀਜ਼ਾਂ ਰੁਕ ਜਾਣ ਦੇਸ਼ ਦੀ ਮੰਡੀ ਬੰਦ ਹੋ ਜਾਏ ਹਰ ਤਰ੍ਹਾਂ ਦੀ ਮੰਡੀ ਫਿਰ ਤਾਂ ਸਤਿਆਨਾਸ਼ ਹੋਣਾ ਹੀ ਸੀ ਤੇ ਉਹ ਹੋਇਆ ਵੀ ਹੈ ਤੇ ਅੱਜ ਤੱਕ ਆਪਾਂ ਉਹਦੀ ਪੀੜ ਹੰਡਾਈ ਆ ਇਹ ਖਬਰ ਇਹ ਰਿਪੋਰਟ ਸਾਂਝੀ ਕਰਨ ਦਾ ਮਕਸਦ ਸਿਰਫ ਇਹ ਆ ਕਿ ਭਾਈ ਆਪਾਂ ਚੁੱਕਨੇ ਰਹੀਏ ਕਿਤੇ ਇਹ ਨਾ ਹੋਵੇ ਕਿ ਇਹ ਇੱਕਦਮ ਫੇਰ ਸਾਡਾ ਦਰਵਾਜ਼ਾ ਖੜਕਾ ਦੇਵੇ ਤੇ ਬਾਅਦ ਦੇ ਵਿੱਚ ਅਸੀਂ ਕੁਝ ਨਾ ਕੁਝ ਕਰ ਨਾ ਸਕੀਏ ਵੇਲੇ ਸਰ ਸੋ ਇਸ ਕਰਕੇ ਭਾਈ ਹੁਣੇ ਤੋਂ ਆਪਦੀ ਇਮਿਊਨਿਟੀ ਦੇ ਵੱਲ ਖਿਆਲ ਕਰਨਾ ਸ਼ੁਰੂ ਕਰ ਗਏ ਜੇਕਰ ਆਪਾਂ ਟੀਚਰ ਕਰਦੇ ਵੀ ਭਾਈ ਕਰੋਨਾ ਕਰਾਨਾ ਕੋਈ ਨਹੀਂ ਹੁੰਦਾ ਇਹ ਡਰਾਮੇਬਾਜ਼ੀ ਆ ਮੈਨੂੰ ਕੋਈ ਇਤਰਾਜ਼ ਨਹੀਂ ਤੁਸੀਂ ਉਹ ਵੀ ਗੱਲ ਮੰਨ ਸਕਦੇ ਆ ਪਰ ਗੱਲ ਇਹ ਆ ਵੀ ਜੇਕਰ ਥਾਈਲੈਂਡ ਦੇ ਵਿੱਚੇ ਕੁਝ ਹੋ ਸਕਦਾ ਜੇਕਰ ਸਿੰਗਾਪੁਰ ਦੇ ਵਿੱਚੇ ਕੁਝ ਹੋ ਸਕਦਾ ਜੇਕਰ ਹਾਂਗਕਾਂਗ ਦੇ ਵਿੱਚੇ ਕੁਝ ਹੋ ਸਕਦਾ ਜੇਕਰ ਚੀਨ ਦੇ ਵਿੱਚੇ ਕੁਝ ਹੋ ਸਕਦਾ ਤੇ ਭਾਈ ਭਾਰਤ ਦੇ ਵਿੱਚ ਵੀ ਹੋ ਸਕਦਾ ਹੈ ਭਾਰਤ ਦੇ ਵਿੱਚ ਬੀਤੇ ਵੇਲੇ ਦੇ ਵਿੱਚ ਤੁਸੀਂ ਕੱਲੀ-ਕੱਲੀ ਗੱਲ ਚੀਤੇ ਕਰ ਲੋ ਥਾਲੀਆਂ ਵੀ ਖੜਕਾਈਆਂ ਤੇ ਤਾੜੀਆਂ ਵੀ ਵਜਾਈਆਂ ਕੱਲ ਮੈਂ ਇੱਕ ਸੱਜਣ ਨੂੰ ਇਹ ਗੱਲ ਦੱਸੀ ਮੈਂ ਕਿਹਾ ਬਾਈ ਜੀ ਕਹਿੰਦੇ ਕੋਰੋਨਾ ਦੀਆਂ ਰਿਪੋਰਟਾਂ ਫੇਰ ਆ ਰਹੀਆਂ ਕਹਿੰਦਾ ਬਾਈ ਅਸੀਂ ਤਾਂ ਤਾੜੀਆਂ ਵੀ ਵਜਾਈਆਂ ਸੀ ਥਾਲੀਆਂ ਵੀ ਖੜਕਾਈਆਂ ਸੀ ਫੇਰ ਵੀ ਆ ਜਾਊਗਾ ਸਾਡੇ ਘਰੇ ਤਾਂ ਨਹੀਂ ਆਉਂਦਾ ਮੈਂ ਕਿਹਾ ਕਿਉਂ ਕਹਿੰਦੇ ਅਸੀਂ ਤਾਂ ਗਲੀ 'ਚ ਖੜ ਕੇ ਤਾੜੀਆਂ ਵਜਾਈਆਂ ਸੀ ਥਾਲੀਆਂ ਖੜਕਾਈਆਂ ਸੀ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਇਹ ਕੁਝ ਕੀਤਾ ਅਸਲ ਵਿੱਚ ਇਹ ਥਾਲੀਆਂ ਖੜਕਾਉਣ ਦੇ ਨਾਲ ਤੇ ਤਾੜੀਆਂ ਵਜਾਉਣ ਦੇ ਨਾਲ ਨਾ ਕੋਰੋਨਾ ਮੁੱਕਿਆ ਤੇ ਨਾ ਕਦੇ ਮੁੱਕਣਾ ਇਹ ਹੈ ਤੱਕ ਪਖੰਡਵਾਜੀ ਪਰ ਕਿਉਂਕਿ ਸਰਕਾਰਾਂ ਇਹ ਚਾਹੁੰਦੀਆਂ ਹੁੰਦੀਆਂ ਕਿ ਦੇਸ਼ ਦੇ ਲੋਕਾਂ ਨੂੰ ਵੀ ਨਾਲ ਤੋਰਿਆ ਜਾਵੇ। ਇਸ ਕਰਕੇ ਭਾਈ ਅਸੀਂ ਇਸ ਗੱਲ ਨੂੰ ਤੋਰੀਏ ਵੀ ਭਾਈ ਮਨੋਬਲ ਇਵੇਂ ਵੱਧਦਾ ਤਾੜੀਆਂ ਵਜਾਉਣ ਨਾਲ, ਦੀਵੇ ਜਗਾਉਣ ਨਾਲ, ਮੋਮਬੱਤੀਆਂ ਜਗਾਉਣ ਦੇ ਨਾਲ ਮਨੋਬਲ ਵੱਧਦਾ ਇਹ ਉਹਨਾਂ ਦੀ ਇੱਕ ਸਟ੍ਰੈਟਜੀ ਦਾ ਹਿੱਸਾ ਹੁੰਦਾ। ਇਹ ਉਹਨਾਂ ਦੀ ਇੱਕ ਰਣਨੀਤੀ ਦਾ ਜਿਹੜਾ ਉਹ ਤਰੀਕਾ ਹੁੰਦਾ। ਪਰ ਗੱਲ ਇੱਥੇ ਮੁਕਦੀ ਸੋਹਬਤ ਰਸਸਰੇਤ ਗੰਢ। ਤੁਹਾਨੂੰ ਕੋਈ ਵੀ ਰੋਗ ਨਾ ਲੱਗੇ ਇਹਦੀ ਕਾਮਨਾ ਕਰਦੇ ਆ। ਆਪਦਾ ਸਿਹਰ ਵੱਲ ਖਿਆਲ ਕਰੋ। ਚੰਗੀ ਖੁਰਾਕ ਦੇ ਵੱਲ ਗੌਰ ਕਰੋ ਆਪਦਾ ਯੋਗ ਕਰੋ ਜੋ ਵੀ ਤੁਸੀਂ ਕਰਦੇ ਹੋ ਆਪਦਾ ਅਭਿਆਸ ਸਰੀਰਕ ਥੋੜਾ ਜਿਹਾ ਕਸ਼ਟ ਵੀ ਚੱਲ ਗਏ ਤੇ ਚੰਗੀ ਖੁਰਾਕ ਖਾਗੇ ਤੇ ਬਾਹਰੀ ਖੁਰਾਕਾਂ ਦੇ ਉੱਤੇ ਨਿਰਭਰ ਨਾ ਰਹੇਗੇ ਤੇ ਭਾਈ ਜੇਕਰ ਕੋਈ ਬਿਮਾਰੀ ਸ਼ਮਾਰੀ ਆਉਂਦੀ ਆ ਆਉਂਦੀ ਸਭ ਨੂੰ ਹੀ ਆ ਮੈਨੂੰ ਵੀ ਆ ਸਕਦੀ ਤੁਹਾਨੂੰ ਵੀ ਆ ਸਕਦੀ ਕੋਈ ਵੀ ਤਾਂ ਉਹਦੇ ਲਈ ਭਾਈ ਵੇਲੇ ਸਿਰ ਆਪਾਂ ਡਾਕਟਰ ਤੱਕ ਪਹੁੰਚ ਕਰਗੇ ਇਹ ਨਾ ਹੋਵੇ ਕਿ ਅਸੀਂ ਲੇਟ ਹੋ ਜਾਈਏ ਜਿਵੇਂ ਕਿ ਪਿਛਲੀ ਵਾਰ ਕੋਈ ਬੰਦਾ ਕਿਸੇ ਹੋਰ ਸਮੱਸਿਆ ਕਰਕੇ ਹਸਪਤਾਲ ਦੇ ਵਿੱਚ ਗਿਆ ਤੇ ਉੱਥੇ ਇਹ ਗੱਲ ਕਹਿ ਦਿੱਤੀ ਗਈ ਕਿ ਇਹਨੂੰ ਤਾਂ ਕਰੋਨਾ ਵੀ ਆ ਜੀਨੂ ਬੁਖਾਰ ਹੋਇਆ ਉਹਦਾ ਮਤਲਬ ਕਰੋਨਾ ਨਿਕਲਿਆ ਇਸ ਕਰਕੇ ਆਪਾਂ ਬੀਤੇ ਤੋਂ ਸਬਕ ਲੱਗੇ ਭਾਰਤ ਦੇ ਵਿੱਚ ਕਰੋਨਾ ਹਾਲੇ ਆਇਆ ਨਹੀਂ ਮੈਂ ਨਹੀਂ ਕਹ ਰਾ ਡਾਕਟਰਾਂ ਨੇ ਕਿਹਾ 257 ਕੇਸ ਸਾਹਮਣੇ ਆਏ ਆ ਮੌਤ ਦੀ ਪਹਿਲਾਂ ਖਬਰ ਆਈ ਬਾਅਦ ਵਿੱਚ ਹਸਪਤਾਲ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਇਹ ਮੌਤਾਂ ਦੇ ਵੱਖ-ਵੱਖਰੇ ਹੋਰ ਕਾਰਨ ਆ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ ਜ਼ਿੰਦਾਬਾਦ ਰਹੋ ਜਿਹੜੇ ਦੇਸ਼ਾਂ ਦੇ ਵਿੱਚ ਕਰੋਨਾ ਮਹਾਮਾਰੀ ਆ ਚੁੱਕੀ ਹੈ ਜਾਂ ਆ ਰਹੀ ਹੈ ਜਾਂ ਲਹਿਰ ਬਣ ਰਹੀ ਹੈ ਉਹਦੇ ਤੋਂ ਆਪਾਂ ਸਬਕ ਲੱਗੇ ਥੋੜਾ ਜਿਹਾ ਆਪ ਤਰੀਕੇ ਨਾਲ ਚੱਲਣ ਦੀ ਕੋਸ਼ਿਸ਼ ਕਰਗੇ ਜ਼ਿੰਦਾਬਾਦ ਰਹੇ